ਭੂਆ, ਤੈਨੂੰ ਦਿਖਾ ਦੇਣਾ ਅੱਡੇ ਤੋਂ ਤੀਵੀਂ ਚੜਾਈ ਆ ਨਾ ਇਹਨਾਂ ਨੇ ਦੋਨਾਂ ਨੇ, ਤੈਨੂੰ ਦਿਖਾਤਾ।
ਹਾਂ, ਚੜਾਈ ਆ।
ਹੁਣ ਤੂੰ ਐ ਕਰ, ਇੱਥੇ ਲੁਕ ਜਾ, ਆਪਾਂ ਮੂਹਰੇ ਖੜ ਗਏ, ਆਉਣਗੇ ਤਾਂ ਇੱਧਰ ਹੀ। ਠੀਕ, ਮੈਂ ਲੰਘਣ ਨਹੀਂ ਦਿੰਦਾ, ਮੈਂ ਲੰਘਣ ਨਹੀਂ ਦਿੰਦਾ, ਤੂੰ ਇੱਥੇ ਖੜ ਜਾ ਬਸ।
ਮੇਰੀ ਗੱਲ ਸੁਣ ਲੈ, ਹੁਣ ਤੂੰ ਜਾਣੇ ਤੇਰਾ ਕੰਮ ਜਾਣੇ।
ਕਰੇ
ਓਏ ਆ ਜਾ ਕਹਿ ਲਿਆ।
ਓਏ ਆ ਜਾ ਬਾਹਰ, ਕਹਿੰਦਾ ਤੜਕੇ ਦਾ ਤਿਆਰ ਕਰਿਆ ਹੋਇਆ ਉਹ। ਮੁੜਕੋ ਮੁੜਕੀ ਹੋ ਗਿਆ, ਹਾਰ ਕੇ ਤੁਰ ਕੇ ਆਉਣਾ। ਕਹਿੰਦਾ ਕਿਹੜੀ ਗੱਡੀ ਮੈਂ ਉੱਥੇ ਡਿੱਕੀ ਜਾਂਦਾ।
ਉਹ ਮੈਂ ਮਾੜਾ ਜਿਹਾ ਸਮਾਨ ਸੱਲਾ ਚੱਕ ਲਾਂ ਆਪਣਾ, ਫਿਰ ਲੱਗਣਗੇ ਚਾਰ ਦਿਨ।
ਓਏ ਮੈਨੂੰ ਤਾਂ ਫੋਨ ਤੇ ਫੋਨ ਕਰੀ ਜਾਂਦਾ, ਮੈਂ ਆ ਗਿਆ, ਮੈਂ ਆ ਗਿਆ।
ਓਏ ਆ ਗਿਆ ਫਿਰ, ਸਮਾਨ ਸਮੂਨ ਚੱਕ ਲਾਂ ਸਾਰਾ, ਪੈਸਾ ਟਕਾ, ਨਾਲੇ ਕੱਪੜੇ ਕੁੱਪੜੇ ਪਵਾ ਲਾਂ ਤੂੰ, ਚਾਰ ਦਿਨ ਲੱਗਣਗੇ।
ਓਏ ਪਾ ਲੈ ਹੁਣ, ਰਿਆਂ ਕੀ ਕਰਦਾ ਹੈ?
ਨਾ ਮੇਰੀ ਗੱਲ ਸੁਣ, ਤੂੰ ਚਾਰ ਦਿਨ ਕਹਿ ਕੇ ਮੈਨੂੰ ਆਏ ਵਾਰ ਟੱਪ ਜਾਨਾ, ਮੈਨੂੰ ਪਤੀ ਹੈ ਤੂੰ ਕਿੱਥੇ ਜਾਨਾ।
ਹੂੰ। ਉਹ ਅਸੀਂ ਕੰਮ ਧੰਦਾ ਕਰਦੇ ਕੋਈ।
ਮੈਨੂੰ ਪਤੀ ਹੈ ਜਿਹੜਾ ਕੰਮ ਧੰਦਾ ਕਰਦਾ ਤੂੰ। ਕੀ ਗੱਲ ਭਾਈ, ਕਿੱਥੇ ਜਾਂਦੇ ਤੁਸੀਂ?
ਲੈ।
ਓਏ ਮੈਨੂੰ ਤਾਂ ਸਹੁਰੀਏ ਚਗੇੜਾ ਤੜਕੇ ਦਾ ਲੱਗਿਆ, ਕੰਮ ਜਾਣਾ ਜ਼ਰੂਰੀ, ਕੋਈ ਕੰਮ ਜਾਣਾ, ਹੁਣ ਦੱਸਦਾ ਤਾਂ ਹੀ ਨਹੀਂ।
ਇਹ ਤਾਂ ਪਹਿਲੇ ਵਿਗੜਿਆ ਹੋਇਆ, ਇੱਕ ਤੂੰ ਰਲ ਗਿਆ ਨਾਲ।
ਓ ਵਿਗੜ ਨੂੰ ਸਹੁਰੀਏ ਕੀ ਖਾਂਦਾ ਇਹ, ਵਧੀਆ ਬੰਦਾ ਹੈ।
ਹਾਂ, ਬੰਦਾ ਕਾਹਨੂੰ ਵਧੀਆ, ਮੈਨੂੰ ਪਤਾ ਭਾਈ, ਜਿਹੜਾ ਕਰਦਾ ਉਸ ਨੂੰ ਪਤਾ ਹੁੰਦਾ।
ਅੱਛਾ, ਇੰਨਾ ਦੁਖੀ ਹੈ ਸਹੁਰੀਏ?
ਹਾਂ, ਬਥੇਰੀ ਦੁਖੀ ਕਰ ਰੱਖੀ ਹੈ ਮੈਂ ਤਾਂ ਇਹਨੇ।
ਕਿਉਂ ਝਗੜਿਆ ਓਏ?
ਓਏ ਉਹੀ ਮਾਰੀ ਜਾਂਦੀ ਆ ਯਾਰ, ਇਹਦਾ ਸਾਰਾ ਦਿਨ ਭੈਣ ਚੋਦੀ ਸਾਰਾ ਦਿਨ ਉਹ।
ਕੋਈ ਪੰਜੀ ਦੀ ਦੇਣੀ, ਦੁੱਕੀ ਦੀ ਦੇਣੀ ਘਰੇ।
ਓਏ ਝਗੜਿਆ, ਕੁੱਟਿਆ ਮਾਰਿਆ ਨਾ ਕਰ, ਬਹੁਤ ਸਿਆਣੀ ਹੈ ਜਨਾਨੀ।
ਹੂੰ। ਉਹ ਸਿਆਣੀ ਆ ਤਾਂ ਜਿਹੜਾ ਕੱਪੜੇ ਪਾਈ ਜਾਂਦੀ ਆ, ਸਿਆਣੀ ਆ ਜੇ ਹੋਰ ਹੁੰਦੀ ਕੱਪੜੇ ਘਰੋਂ।
ਇਹ ਤਾਂ ਭਰਾਵਾ ਚੱਕਦਾ ਗੱਡੀ ਤੁਰ ਜਾਂਦਾ, ਮੈਨੂੰ ਤਾਂ ਕੱਪੜੇ ਪਾਉਣੇ ਪੈਣਗੇ। ਜਦੋਂ ਮੈਨੂੰ ਕਹਿੰਦਾ ਵੀ ਮੈਂ ਲੈ ਕੇ ਜਾਣੀ, ਮੈਂ ਟੂਰ ਤੇ ਜਾਣਾ, ਮੈਂ ਕਿਤੇ ਹੋਰ ਜਾਣਾ, ਕੱਪੜੇ ਤਾਂ
ਉਹ ਫਿਰ ਤੈਨੂੰ ਵੀ
ਓਏ ਫਿਰ
ਮੈਨੂੰ ਪਾਉਣੇ ਪੈਣਗੇ।
ਲੈ ਕੇ ਜਾਊਂਗਾ ਗਾਂ ਵਾਲੀ ਵਾਰੀ।
ਓਏ ਸਹੁਰੀਏ, ਕੋਈ ਬੰਦਿਆਂ ਵਾਲੇ ਵੀ ਕੰਮ ਹੁੰਦੇ ਆ, ਜ਼ਰੂਰੀ ਕੰਮ ਹੁੰਦਾਗਾ, ਨਹੀਂ ਦੱਸਣ ਵਾਲਾ ਹੁੰਦਾ।
ਨਾ ਸਾਨੂੰ ਤਾਂ ਲੋੜ ਨਹੀਂ ਹੈਗੀ ਹੁਣ।
ਉਹ ਕੋਈ ਕੰਮ ਧੰਦਾ ਚਲਾਉਣੇ ਉਧਰ ਅਸੀਂ ਬਾਹਰ ਲੱਗਣਗੇ ਚਾਰ ਦਿਨ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਤੇਰੇ ਨਾਲ ਬਥੇਰੇ ਸਾਲ ਹੋ ਗਏ ਕੱਟਦੀ ਨੂੰ, ਪਰ ਹੁਣ ਅਖੀਰੀ ਆ ਰਹੀਆਂ ਨੇ ਤੇਰੀਆਂ।
ਹੂੰ। ਅੱਛਾ। ਅੱਛਾ, ਐਂ ਕਰੇਂਗੀ ਹੁਣ ਜਾਣ ਵੇਲੇ ਕਲੇਸ਼ ਪਾ ਲੈਣੀ ਤਾਂ ਕੰਮ ਨਹੀਂ ਬਣਦਾ।
ਹਾਂ, ਮੈਂ ਕਲੇਸ਼ ਨਹੀਂ ਪਾਉਂਦੀ ਜਾਣ ਵੇਲੇ।
ਹੂੰ।
ਮੈਂ ਤੈਨੂੰ ਐ ਕਹਿੰਦੀ, ਬੰਦਾ ਬਣ ਜਾ, ਸੁਧਰ ਜਾ, ਬਥੇਰੇ ਸਾਲ ਹੋ ਗਏ।
ਓਏ ਝਗੇੜੇ ਵਰਗਾ ਤਾਂ ਦੁਨੀਆ ਤੇ ਬੰਦਾ ਹੀ ਨਹੀਂ ਹੈਗਾ।
ਵੇ ਭਾਈ, ਮੈਨੂੰ ਪਤਾ ਹੈ ਵਿੱਚ ਕਿਹੜੇ ਵਰਗਾ ਬੰਦਾ ਨਹੀਂ ਇੱਕ ਤੈਨੂੰ ਮੈਂ ਕਹਿੰਦੀ ਜੇ ਮੈਂ ਦੁਖੀ ਆ।
ਓਏ ਝਗੇੜਿਆ, ਇਹ ਕੀ ਹੋ ਗਿਆ, ਸਾਲੀ ਰੋਣ ਲੱਗ ਗਈ ਤਾਂ ਓਏ।
ਉਹ ਇਹਦਾ ਉਹੀ ਰੋਈ ਜਾਂਦੇ ਯਾਰ, ਹੁਣ ਜਾਣ ਨਹੀਂ ਦਿੰਦੀ, ਕਹਿੰਦੀ ਜਾਣਾ ਨਹੀਂ, ਲੈ ਦੱਸ।
ਓਏ ਸਹੁਰੀਏ, ਕੰਮ ਤਾਂ ਕਰਨੀ ਹੈ ਬਾਹਰ ਅੰਦਰ।
ਭਾਈ, ਕੰਮ ਬਾਹਰ ਦਾ ਅੰਦਰ ਜਿਹੜੇ ਕਰਦਾ ਨਾ, ਇਹ ਮੈਨੂੰ ਪਸੰਦ ਨਹੀਂ ਹੈਗੇ, ਨਾ ਮੈਨੂੰ ਫਿੱਟ ਨੇ। ਜਿੱਦਾਂ ਦੀ ਮੈਂ ਆਈ ਹਾਂ ਬਾਹਰ ਅੰਦਰ ਵਾਲੇ ਕੰਮਾਂ ਤੋਂ ਮੈਂ ਦੁਖੀ ਆ ਇਹਦੇ ਤੋਂ।
ਝਗੇੜੇ ਤਾਂ ਗੱਲ ਹੀ ਉਲਟ ਹੋ ਗਈ ਓਏ।
ਬਸ ਨਹੀਂ ਜਾਣਾ, ਕਿਤੇ ਨਹੀਂ ਜਾਣਾ ਮੈਂ।
ਲੈ।
ਉਹ ਜਾਣਾ ਪਊਗਾ ਹੁਣ ਤਾਂ ਤਾਂ
ਨਾ ਇਹੋ ਜਿਹਾ ਕੀ ਕੰਮ ਜ਼ਰੂਰੀ ਆ, ਮੈਨੂੰ ਵੀ ਦੱਸ ਦੇ।
ਓਏ ਉੱਥੇ ਥਾਂ ਲੈਤਾ, ਪਲਾਟ ਲੈਤੇ ਭੈਣ ਚੋਦ ਦੇ ਬੀਕਾਨੇਰ, ਉਹਨਾਂ ਦੀ ਰਜਿਸਟਰੀ ਕਰਾਉਣ ਜਾਣਾ।
ਅੱਛਾ, ਨਾ ਫਿਰ ਚਾਰ ਦਿਨ ਲੱਗਣਗੇ।
ਹਾਂ। ਚਾਰ ਦਿਨ, ਹੁਣ ਦੋ ਦਿਨ ਕਚਹਿਰੀਆਂ 'ਚ ਲੱਗ ਜਾਣਗੇ।
ਓਏ ਸਹੁਰੀਏ, ਵਕੀਲ ਵਕੂਲ ਵੀ ਨਹੀਂ ਲਿਆਉਂਦੇ, ਕੋਈ ਛੁੱਟੀ ਆ ਜਾਂਦੀ ਹੈ ਵਿੱਚ।
ਮੌਕੇ ਤੇ ਸੌ ਕੋਈ ਛੁੱਟੀ ਆ ਜਾਂਦੀ ਆ, ਫਿਰ ਅਗਲੇ ਨੂੰ ਵੀ ਗਾਂ ਕਾਗਜ਼ ਪੱਤਰ ਤਿਆਰ ਕਰਾਉਣੇ ਪੈਣਗੇ, ਸਾਰਾ ਕੁਝ ਬੰਦੇ ਇਕੱਠੇ ਕਰਨੇ ਪੈਣਗੇ।
ਨਾ ਤੂੰ ਗੱਡੀ ਲੈ ਕੇ ਜਾਣਾ ਜਦੋਂ ਜਦੋਂ ਕਿਤੋਂ ਵੀ ਤੂੰ ਆਉਣਾ ਜਾਂ ਜਾਣਾ, ਤੇ ਉਹ ਪੂਰੇ ਵਰਗੇ ਚੜਾਉਣ ਤੈਨੂੰ ਕੀ ਲੋੜ ਪਈ ਆ?
ਹੂੰ। ਪੂਰੋ ਕਿੱਥੋਂ ਚੜ ਗਈ?
ਹਾਂ, ਦੋ ਮਿੱਠੋ ਵਰਗੀਆਂ ਵਿੱਚ ਬਹਿ ਕੇ ਆਉਂਦੀਆਂ ਨੇ।
ਕਿੱਦਾਂ ਦੇਖ ਲਈ ਤੈਂ ਪੂਰੋ?
ਉਹ ਫੇਰ ਕਿਹੜਾ
ਮਿੱਠੋ ਕਿੱਥੋਂ ਦੇਖ ਲਈ ਤੈਂ?
ਮੈਂ ਤੈਨੂੰ ਦੱਸਦੀ ਗੱਲ, ਮੇਰੇ ਕੋਲ ਬਾਈ ਕਈ ਲਾਂਭੇ ਆ ਗਏ, ਤੂੰ ਵਿੱਚ ਨਾ ਬੋਲ, ਸਾਡੇ ਘਰ ਦੀ ਗੱਲ ਹੈ।
ਗੱਡੀ ਥੱਕ ਗਈ ਸਹੁਰੀਏ?
ਓਏ ਮੈਂ ਤਾਂ ਸਹੁਰੀਏ ਗਵਾਹੀ ਦੇਣੀ ਐ, ਸਮਾਂ ਦੀ ਲੇਟ ਹੋਈ ਜਾਣਾ।
ਓਏ ਮਿੱਠੋ ਉਹਦਾ ਇੱਕ ਦਿਨ ਮਾਨਸਾ ਖੜੀ ਸੀਗੀ ਅੱਡੇ ਆ, ਮੈਂ ਆਉਂਦਾ ਸੀ, ਮੈਂ ਆਖਿਆ ਮਾਤਾ ਇਹ ਕਿਹੜਾ ਥੱਕਦੀ ਐ, ਮਿੱਠੋ ਨੂੰ ਮੈਂ ਚੜਾਇਆ ਵਿੱਚ, ਫੇਰ ਕੀ ਹੋ ਗਿਆ?
ਤੇਰੇ ਨਾ ਕਈ ਲਾਂਭੇ ਆ ਗਏ, ਇੱਕ ਨਹੀਂ। ਤੂੰ ਉਵੇਂ ਨਹੀਂ ਚੜਾਉਂਦਾ ਜਿਵੇਂ ਚੜਾਉਂਦਾ ਹੁੰਦਾ ਨਾਲੇ ਭੈਣ ਭਾਈਆਂ ਵਾਂਗੂ। ਤੇਰੀ ਨੀਤ ਦਾ ਮੈਨੂੰ ਪਤਾ ਹੀ ਆ।
ਓਏ ਆ ਜਾ, ਐਨੇ ਵਕੀਲ ਦਾ ਟਾਈਮ ਟੱਪ ਜੂ, ਗਵਾਹੀ ਦੇ ਆਵਾਂ ਭਰਾ ਮੈਂ, ਮੈਨੂੰ ਵੀ ਕੰਮ ਬਥੇਰੇ ਆਗੇ।
ਉਹ ਯਾਰ ਇਹ ਕਲੇਸ਼ ਪਾ, ਉਹ ਪਹਿਲਾਂ ਵਾਲੀ ਵਾਰੀ ਗਿਆ ਸੀ, ਚਾਰ ਦਿਨ ਲਾ ਕੇ ਆਇਆ ਸੀ, ਉਦੋਂ ਕਲੇਸ਼ ਪਾ ਕੇ ਬਹਿ ਗਈ।
ਉਹਦਾ ਵੀ ਮੈਨੂੰ ਪਤਾ, ਉਹਦਾ ਮੈਨੂੰ ਪਤਾ, ਮੇਰੇ ਕੋਲ ਸਾਰੇ ਸਬੂਤ ਪਏ ਨੇ।
ਓਏ ਸ਼ੱਕ ਕਰਦੀ ਐ ਸਹੁਰਿਆਂ ਐਡੇ ਐਡੇ।
ਹਾਂ, ਕਿੱਥੇ ਗਿਆ? ਸ਼ੱਕ ਕਾਹਨੂੰ ਕਰਦੇ ਬਾਈ? ਹੋਟਲ ਕਰਵਾਇਆ ਸੀ ਇਹਨੇ।
ਓਏ ਮੇਰੀ ਗੱਲ ਸਹੁਰੀਏ, ਐਡੀ ਤਾਂ ਥਾਂ ਥਾਂ ਪਲਾਟ ਲਈ ਜਾਂਦਾ, ਤੇਰੇ ਵਾਸਤੇ ਹੀ ਲੈਂਦਾ
ਮੇਰੇ ਵਾਸਤੇ ਲੈਂਦਾ। ਇੱਥੇ ਹੋਟਲ ਜਿਹੜਾ ਚਾਰ ਚਾਰ ਦਿਨ ਲਾ ਕੇ ਆਉਂਦਾ, ਮੈਨੂੰ ਪਤਾ, ਸਾਰੇ ਪ੍ਰੂਫ ਮੇਰੇ ਕੋਲ ਪਏ ਨੇ। ਉਹ ਮੈਂ ਹੁਣ ਇਕੱਠੀ ਕੱਢੂ, ਕੋਈ ਨਾ।
ਹੈ ਓਏ।
ਮੈਂ ਤਾਂ ਹੋਟਲ 'ਚ ਨਹੀਂ ਰਿਹਾ ਹੋਇਆ, ਨਹੀਂ ਪਤਾ ਵੀ ਹੋਟਲ ਦਾ ਮੂੰਹ ਕਿਹੋ ਜਿਹਾ ਹੁੰਦਾ।
ਕਾਹਨੂੰ ਨਹੀਂ ਹੈਗਾ,
ਇਹ ਤਾਂ ਬਾਹਲੀ ਮਾਸੂਮ ਐ ਝਗੇੜਾ ਤਾਂ।
ਹੈਂ?
ਜਿੰਨਾ ਭੋਲਾ ਲੱਗਦਾ ਉਹਨਾਂ ਹੈ ਹੀ ਨਹੀਂ ਇਹ।
ਕੋਈ ਬੰਦਾ ਮੰਜੇ ਤੇ ਪੈਣਾ ਉੱਤੇ, ਮੰਜੇ ਤੇ
ਅੱਛਾ
ਹਾਂ,
ਪੈਣਾ ਉਹਨਾਂ ਦੇ ਜਾ ਕੇ, ਬਾਣ ਦਾ ਮੰਜਾ ਹੁੰਦਾ ਗਾ, ਉਹ ਭੈਣ ਦਾ ਢੂਹਾ ਵੜ ਜਾਂਦਾ ਰਾਤ ਨੂੰ, ਕੀ ਕਰੀਏ
ਓਏ ਚੱਲ ਤੂੰ ਗੱਡੀ ਕੱਢ ਯਾਰ, ਬਾਹਲਾ ਟਾਈਮ ਲਾਈ ਜਾਣਾ ਹੁਣ।
ਤੂੰ ਹਾਂ ਵੜ ਦਿੰਦਾ।
ਹੈਂ?
ਆ ਕੱਪੜਾ ਲੀੜਾ ਚੱਕ, ਗੱਡੀ ਧਰ, ਲੇਟ ਹੋਈ ਜਾਂਦੇ ਆ।
ਉਹ ਇਹਦਾ ਜੀ ਨਹੀਂ ਲੱਗਦਾ ਮੇਰੀ ਮਿੱਠੋ ਦਾ ਯਾਰ ਮੈਥੋਂ ਬਿਨਾਂ।
ਪਰਾਂ ਤੁਰਦਾ ਲੱਗ ਬਸ, ਮੈਨੂੰ ਨੀ ਆਈ ਮਿੱਠੇ ਪੋਚੇ ਮਾਰਨ ਦਾ।
ਓਏ ਕੋਈ ਨੀ।
ਜਿਹੜਾ ਬੰਦਾ ਦਿਲ ਤੋਂ ਤੀਵੀਂ ਨੂੰ ਪਿਆਰ ਕਰੇ ਨਾ, ਆ ਮਿੱਠੇ ਪੋਚੇ ਮਾਰਨ ਦੀ ਵੀ ਕੋਈ ਲੋੜ ਨਹੀਂ ਹੈਗੀ।
ਲੈ ਹੁਣ ਤੈਨੂੰ ਦਿਲ ਤੋਂ ਹੀ ਕਰਦਾ
ਹਾਂ, ਹੁਣ ਤੈਨੂੰ ਸੁਧਾਰ ਕੇ ਹਟੂ ਮੈਂ, ਕੋਈ ਨੀ।
ਓਏ ਜਾਂ ਤਾਂ ਘਰੇ ਕੰਮ ਹੋਣਗੇ ਜਾਂ ਫਿਰ ਇਸ ਨੂੰ ਪੁਲਿਸ ਲੈ, ਹੋਰ ਹੀ ਕਰੀ ਜਾਂਦਾ ਵਹਿਬਤਾਂ ਹੀ ਆ।
ਆ ਮੇਰੀ ਥਾਂ। ਓਏ ਆ ਜਾ,
ਆ ਜਾ।
ਲਾ ਬੈਗ ਧਰ ਵਿੱਚ।
ਓਏ ਲਿਆ।
ਬਹਿ ਜਾਣਾ, ਸੱਠ ਸਾਲ ਦਾ ਹੋਇਆ ਪਿਆ, ਤੀਵੀਆਂ ਦਾ ਕਿਹੜਾ ਨਹੀਂ ਛੱਡ।
ਓਏ ਮਾਰ ਸੈਲਫ
ਉਹ ਮਾਰਦਾ ਮੈਂ ਪੈਸੇ ਚੱਕ ਲਿਆ ਮੈਂ ਥੋੜੇ ਜੇ।
ਚੱਕ ਲੈ।
ਏਦਾਂ ਰੁਪਈਏ ਚੱਕਣੇ ਨੇ, ਐਸਾ ਕਰਨੇ ਨੇ ਜਾ ਕੇ ਇਹਦੇ ਹੋਟਲਾਂ ਦੇ ਵਿੱਚ।
ਉਹ ਕੋਈ ਨਾ ਭਾਈ, ਦੂਣਾ ਬਲੱਡ ਘਟਾ ਲਿਆ ਉਹਦਾ।
ਲੈ, ਮੇਰਾ ਵੀ ਕੀ ਦਿਮਾਗ ਹਿੱਲਿਆ ਹੋਇਆ।
ਆ ਆ ਕਰੀ, ਮੈਂ ਪੰਦਰਾਂ ਕੁ ਹਜ਼ਾਰ ਰੁਪਇਆ ਲੈ ਗਿਆ, ਬਾਕੀ ਪੰਜ ਘਰ ਰੱਖ ਗਿਆ। ਚੰਗਾ
ਉਹ ਵੀ ਲੈ ਜਾਂਦਾ, ਘਰੇ ਕਿਹੜਾ ਲੋੜ ਆ ਕਾਸੇ ਦੀ?
ਹੂੰ ਸਮਾਨ ਤਾਂ ਹੈਗਾ ਸਾਰਾ ਤੇਰੇ ਕੋਲੇ।
ਤੂੰ ਤਾਂ ਦਸ ਬਾਰਾਂ ਦਿਨ ਲਾ ਕੇ ਆਈ, ਮੈਨੂੰ ਪਤਾ ਜਿਹੜਾ ਤੂੰ ਸੈਸ ਪੱਟੇ ਕਰਦਾ ਫਿਰਦਾ।
ਆ ਮੋਬਾਈਲ ਤਾਂ ਦੇ, ਮੈਂ ਮੋਬਾਈਲ ਬਣਾ ਸਰਨਾ।
ਤੂੰ ਤੂੰ ਮੋਬਾਈਲ ਘਰੇ ਰੱਖ ਦੇ, ਮੈਨੂੰ ਸੌ ਕੰਮ ਪੈਂਦਾ।
ਓਏ ਆ ਜਾ, ਮਹੀਨਾ ਲਾਤਾ ਓਏ।
ਉਹ ਮੋਬਾਈਲ ਤਾਂ ਮੈਨੂੰ ਲੈ ਜਾਣ ਦੇ।
ਤੂੰ ਗੱਡੀ ਸਟਾਰਟ ਕਰ ਯਾਰ।
ਉਹ ਹੈਗਾ ਜਿਹੜਾ ਇੱਕ ਮੋਬਾਈਲ ਘੱਟ ਹੈ, ਪਤਾ ਨਹੀਂ ਬਦਲ ਬਦਲ ਤੀਵੀਆਂ ਨੂੰ ਕਿਹਨੂੰ ਲੈ ਕੇ ਆਉਣਾ ਨੇ ਫੋਨ ਇਹਨੇ।
ਲੈ ਮੈਂ ਬਾਹਰ ਖੋਲਦਾ, ਆ ਜਾ ਕਰਾਂ।
ਲੈ
ਬਾਈ ਵਾਲੀ ਢੂਈ ਸਿੱਧੀ ਤੂੰ ਹੁੰਦੀ ਤੀਵੀਆਂ ਨਾਲ ਤਾਂ ਦੁਨੀਆ ਭਾਲਦਾ ਹੈ।
ਚੰਗਾ, ਬਾਏ ਬਾਏ।
ਬਾਬਾ ਜਾ ਮਰ ਜਾ ਤੂੰ ਇੱਥੋਂ, ਮੈਂ ਹੱਥੋਂ
ਆਈ ਅਗਲੀ ਵਾਰ ਤੈਨੂੰ ਲੈ ਕੇ ਚੱਲੂਗਾ।
ਨਾ ਹੋਵੇ ਅੱਜ ਤੇ ਲਾਲ ਟੌਰਾ ਮੌਜ ਨਾਲ ਹੀ ਪੈਂਦਾ।
ਯਾਰ ਮਿੱਠੋ ਅੱਡੇ ਤੇ ਬੈਠੀ ਆ, ਮਿੱਠੋ ਨਾਲ ਜਾ ਕੇ, ਮਿੱਠੋ ਲੇਟ ਹੋ ਗਏ, ਦੇਖੀ ਜਾਂਦੀ ਹੋਊਗੀ ਉਹ ਤਾਂ ਬੈਠੀ ਆ ਉਹਦਾ ਅੱਡੇ ਤੇ, ਕਿਤੇ ਇਹਨੂੰ ਵੀ ਨਾ ਪਤਾ ਲੱਗ ਜੇ ਅੱਜ ਇਹ ਆਰਖੀ ਜੇ ਬੈਠੀ ਆ ਵਾਲੀ।
ਲੈ ਉਹ ਤਾਂ ਵਗ ਗਿਆ। ਮੇਰੇ ਵੀ ਦਿਮਾਗ ਤੇ ਨਾ ਮੂੰਹ ਦਾ ਠੀਕਰਾ ਵੱਜ ਰਿਹਾ। ਜਿੱਦੇ ਦੀ ਆ ਬਹਿ ਜਾਣ ਦੇ ਲੜਨ ਲੱਗੀ ਆ, ਮੈਨੂੰ ਤਾਂ ਐਂ ਨੀ ਸੁਰਤ ਰਹਿੰਦੀ ਕਿਹੜਾ ਕੀ ਕਰਦਾ, ਕਿਹੜਾ ਕੀ ਕਰਦਾ। ਲੈ ਮੇਰਾ ਭਤੀਜਾ ਤਿੰਨ ਸਾਲ ਹੋ ਗਏ ਪੁਲਿਸ 'ਚ ਲੱਗੇ ਨੂੰ, ਮੈਨੂੰ ਆਏਂ ਨੀ ਔੜਦੀ ਵੀ ਮੈਂ ਉਹਨੂੰ ਫੋਨ ਕਰਕੇ ਕਹਿ ਵੀ ਤੇਰੇ ਫੁੱਫੜ ਨੂੰ ਸੁਧਾਰ ਭਾਈ, ਜੇ ਤੂੰ ਹੁਣ ਨਹੀਂ ਮੇਰੇ ਕੰਮ ਆਏਂਗਾ ਤਾਂ ਕਦੋਂ ਕੰਮ ਆਏਂਗਾ? ਇੱਥੋਂ ਵਾਲੇ ਤਾਂ ਨਹੀਂ ਸੁਣਦੇ, ਤਿੰਨ ਦਰਖਾਸਤਾਂ ਲਾਤੀਆਂ ਮੈਂ। ਚੱਲ ਉਹਨੂੰ ਫੋਨ ਕਰਕੇ ਸੱਦਦੀ ਆ। ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਆ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਬੇ ਮੈਂ ਤਾਂ ਠੀਕ ਆ ਬਸ। ਭੂਆ ਦੀ ਕਾਹਨੂੰ ਤੁਸੀਂ ਹਾਲ ਹਾਲ ਚਾਲ ਪੁੱਛਦੇ ਹੋ?
ਕਿਉਂ ਭੂਆ, ਲਾਇਆ ਤਾਂ ਹੈਗਾ ਸੀ ਰਾਤ ਰਾਤ ਤਾਂ ਫੁੱਫੜ ਨੇ ਕੱਟਤਾ ਫੋਨ, ਕਹਿੰਦਾ ਮੈਂ ਬਿਜੀ ਆ, ਬਾਹਰ ਬੈਠਾ, ਕਹਿੰਦਾ ਪਤਾ ਨਹੀਂ ਪਾਰਟੀ ਪੂਰਟੀ ਕਰੀ ਜਾਂਦਾ ਗਾ।
ਵੇ ਫੁੱਫੜ ਨੇ ਤਾਂ ਕੱਟਣਾ ਹੀ ਆ ਭਰਾਵਾ, ਉਹ ਤਾਂ ਡੂੰਘੀਆਂ ਪਾਰਟੀਆਂ ਕਰਦਾ, ਕੀ ਪੁੱਛਦੇ ਹੋ?
ਫਿਰ ਉਹ ਗੱਲ ਤਾਂ ਕਰਾਉਂਦਾ ਨਹੀਂ ਹੈਗਾ, ਰੋਜ਼ ਵਾਂਗੂ ਤਾਂ ਲਾਉਣੇ ਆ।
ਤੂੰ ਮੇਰੀ ਗੱਲ ਸੁਣ, ਜੇ ਤੂੰ ਫਰੀ ਫਰੂ ਹੈਗਾ ਨਾ ਡਿਊਟੀ ਤੋਂ ਤਾਂ ਮੇਰੇ ਕੋਲੇ ਪੁੱਤ ਬਣ ਕੇ ਗੇੜਾ ਮਾਰ ਕੇ ਜਾ।
ਹਾਂ, ਫਰੀ ਆ। ਕਿਉਂ, ਕੀ ਹੋ ਗਿਆ?
ਅੱਜ ਤਾਂ ਬਹੁਤ ਹੀ ਜ਼ਰੂਰੀ ਕੰਮ ਹੈ।
ਬਿਮਾਰ ਤਾਂ ਠੀਕ ਤਾਂ ਹੈਗੇ ਹੋ?
ਜਮਾ ਤੰਦਰੁਸਤ ਆ ਮੈਂ। ਤੈਨੂੰ ਦੱਸਤੀ ਗੱਲ, ਤੇਰਾ ਫੁੱਫੜ ਤਾਂ ਇੰਨਾ ਹੱਥਾਂ ਚੋਂ ਨਿਕਲ ਰਿਹਾ, ਬਹਿ ਜਾਣਾ, ਸੱਤਰ ਪਝੱਤਰ ਸਾਲ ਦਾ ਹੋ ਗਿਆ।
ਹਾਂ,
ਇਹਦਾ ਤੈਨੂੰ ਮੈਂ ਕੀ ਦੱਸਾਂ, ਲੱਗਦਾ ਵੀ ਤੂੰ ਮੇਰਾ ਪੁੱਤ ਹੈ। ਤੈਨੂੰ ਤਾਂ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਹੈ, ਕੀ ਕਹਾਂ ਮੈਂ।
ਚੱਲ ਆ ਜਾਣਾ, ਮੈਂ ਘਰੀ ਸੀਗਾ ਹਲੇ ਡਿਊਟੀ ਤੇ, ਬਸ ਜਾਣੀ ਸੀਗਾ ਅਸੀਂ ਨੇ ਪਹਿਲਾਂ ਆ ਜਾਣਾ।
ਬਸ ਫਿਰ ਤੂੰ ਆ ਜਾ, ਮੈਂ ਤੈਨੂੰ ਦੱਸਤੀ ਗੱਲ, ਹੁਣੀ ਆ ਜਾ।
ਚੱਲ ਇੱਧਰ ਹੀ ਆਉਣਾ ਗਾਉਂਦਾ ਅਸੀਂ।
ਚੱਲ ਚੰਗਾ।
ਚੰਗਾ।
ਲੈ ਹੁਣ ਆ ਜਾਂਦੇ, ਹੁਣ ਕੋਲੇ ਬਿਠਾ ਕੇ ਸਮਝਾਉਂਗੀ ਵੀ ਆਹ ਲੱਛਣ ਕਰਦਾ, ਕਿੱਧਰ ਨਿਕਲਾਂ ਮੈਂ, ਕਿੱਧਰ ਜਾਵਾਂ। ਆਹ ਦੇਖ ਲੈ, ਆਹ ਹੁੰਦੇ ਨੇ ਭਤੀਜੇ ਹੈ, ਇੱਕ ਫੋਨ ਮਾਰੇ ਤੋਂ ਜਰਕਦੇ ਨੇ ਹਾਜ਼ਰ ਹੋ ਗਿਆ।
ਲੈ ਹੁਣ ਦੱਸ ਭੂਆ ਕੀ ਕਿਵੇਂ ਆ, ਠੀਕ ਹੈ?
ਮੈਂ ਤਾਂ ਠੀਕ ਆ, ਵਧੀਆ।
ਹੈਂ?
ਕਦੇ ਆਪ ਤੋਂ ਵੀ ਹਾਲ ਚਾਲ ਪੁੱਛ ਲਿਆ ਕਰ ਭੂਆ ਦਾ।
ਅੱਛਾ, ਰੋਜ਼ ਪੁੱਛਦੇ ਆ, ਫੁੱਫੜ ਦਾ ਹੀ ਪੁੱਛਦੇ ਆ, ਭੂਆ ਦਾ ਹੀ ਪੁੱਛਦੇ ਆ, ਪਰ ਕੀ ਕਰੀਏ ਹੁਣ ਆਪ ਹੀ ਨਹੀਂ ਦੱਸਦੇ।
ਹਾਂ, ਤੂੰ ਬਹਿ ਤੂੰ ਬਹਿ ਜਾ, ਤੈਨੂੰ ਮੈਂ ਪਾਣੀ ਲਿਆ ਕੇ ਦਿੰਨੀ ਆ ਪਹਿਲਾਂ ਤਾਂ। ਤੈਨੂੰ ਸੁਣਾਉਣੀ ਉਹਦੀਆਂ ਕਰਤੂਤਾਂ।
ਪਾਣੀ ਦਾ ਕੀ ਕੀ ਆਏ ਸੀ ਪਤਾ ਹੀ ਆ ਮੈਨੂੰ। ਲੈ ਹੱਦ ਹੋ ਗਈ ਜਮਾਂ, ਲੈ ਆਪ ਘਰੇ ਨਹੀਂ ਖੜਾ ਹੈਗਾ, ਇਹਨੂੰ ਤੰਗ ਹੀ ਕਰੀ ਜਾਂਦਾ ਜਹਿਣਾ, ਪਤਾ ਨਹੀਂ ਭਾਲਦਾ ਕੀ ਹੈਗਾ। ਅੱਜ ਦੱਸਦਾ ਇਹਨੂੰ ਮੈਂ। ਐਂ ਨਜ਼ਾਰੇ ਲੁੱਟ, ਸਾਰਾ ਕੁਛ ਹੈਗਾ, ਉਹੀ ਤੰਗ ਕਰੀ ਜਾਂਦਾ।
ਲੈ ਪਾਣੀ ਪੀ ਪਹਿਲਾਂ।
ਗੱਲ ਕੀ ਹੋ ਗਈ? ਮੈਨੂੰ ਗੱਲ ਦੱਸ ਤੂੰ, ਪਾਣੀ ਦਾ ਕੋਈ ਗੱਲ ਨਹੀਂ।
ਗੱਲ ਕੀ ਤੈਨੂੰ ਦੱਸਾਂ ਹੈਂ, ਮੈਨੂੰ ਤਾਂ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਆ।
ਹੂੰ ਹੂੰ
ਇਹ ਤਾਂ ਭਰਾਵਾ ਰੋਜ਼ ਚਾਰ ਕੁ ਦਿਨਾਂ ਬਾਅਦ ਵਗ ਜਾਂਦਾ।
ਹੂੰ
ਮੈਨੂੰ ਕਹਿੰਦਾ ਕਿਤੇ ਕਿਤੇ ਪਲਾਟ ਲੈਤਾ, ਉਹਦੀ ਰਜਿਸਟਰੀ ਕਰਾਉਣੀ, ਕਿਤੇ ਕਿਤੇ ਪਲਾਟ ਲੈਤਾ।
ਹੂੰ ਪਲਾਟਾਂ ਦਾ ਕੰਮ ਕਰਨ ਲੱਗ ਗਏ
ਲਾਂਬੇ ਕਾਹਨੂੰ ਕਰਨ ਲੱਗ ਗਏ, ਕਾਹਨੂੰ ਪੁੱਛਦਾ।
ਹੋਰ?
ਮੈਨੂੰ ਰੋਜ਼ ਲਾਂਭੇ ਆਉਂਦੇ ਨੇ, ਕਿਸੇ ਦੀ ਬਹੂ ਚੜਾ ਲੈਂਦਾ, ਕਿਸੇ ਦੀ ਤੀਵੀਂ ਚੜਾ ਲੈਂਦਾ, ਕਿਤੇ ਕਿਤੇ ਲਾਤੀ ਕੋਈ, ਕਿਤੇ ਲਾਤੀ ਕੋਈ, ਤੇ ਚਾਰ ਚਾਰ ਦਿਨ ਹੋਟਲਾਂ 'ਚ ਲੈ ਕੇ ਤੀਵੀਂ ਬੈਠਾ ਰਹਿੰਦਾ। ਮੈਂ ਕੀ ਦੱਸਾਂ, ਮੈਂ ਤਾਂ ਸ਼ਰਮ ਆਉਂਦੀ ਤੈਨੂੰ ਕਹਿੰਦੀ ਨੂੰ ਵੀ।
ਯਾਰ ਮੈਂ ਤੂੰ ਪਹਿਲਾਂ ਕਾਹਤੋਂ ਨਹੀਂ ਦੱਸਿਆ ਭੋ ਵੀ ਫੁੱਫੜ ਦਾ ਇਸ ਲੋਟ ਹੈਗਾ?
ਬਈ ਮੈਂ ਕੀ ਦੱਸਾਂ, ਮੈਨੂੰ ਐਂ ਸੀ ਵੀ ਚੱਲ ਕਦੇ ਤਾਂ ਬੰਦਾ ਬਣੂਗਾ। ਮੈਂ ਤਾਂ ਇੰਨੇ ਸਾਲ ਉਹੀ ਕੱਟ ਲਏ ਨੇਰੇ 'ਚ ਫਿਰਤੀ ਨੇ। ਅੱਜ ਮੈਂ ਬਥੇਰਾ ਜਲੂਸ ਕੱਢ ਅੱਜ ਮੈਂ ਬਥੇਰਾ ਜਲੂਸ ਕੱਢਿਆ।
ਤੂੰ ਤਾਂ ਦੱਸੀ ਨਹੀਂ ਹੈਗਾ।
ਮੈਨੂੰ ਕਹਿੰਦਾ ਉੱਥੇ ਜਾਣਾ ਬੀਕਾਨੇਰ ਹੈ ਕਿ ਭਲਾ ਕਰਵਾ ਕੇ।
ਕਦੋਂ ਕੁ ਗਿਆ ਗਿਆ?
ਹੁਣ ਤੈਨੂੰ ਕਹਿੰਦੀ ਵੀ ਮਾਂਗਰੀ ਚੱਲ।
ਚੱਲੀਏ ਮਾਂਗਰੀ ਚੱਲ ਜੇ ਬੀਕਾਨੇਰ ਵਗ ਜੇ ਹੁਣ ਤਾਂ ਫਿਰ ਨਾ ਮੈਂ ਆਪ ਹੀ ਕਰਦਾ।
ਹਾਂ, ਬੀਕਾਨੇਰ ਕਾਹਨੂੰ ਜਾਂਦਾ, ਇੱਥੇ ਕਿਸੇ ਨੂੰ ਹੋਟਲ 'ਚ ਲੈ ਕੇ ਜਾਊਗਾ।
ਕੋਈ ਨਾ ਕੋਈ ਨਾ ਕੋਈ ਨਾ, ਹੋਟਲ ਮੇਰੇ ਸਾਰੇ ਨਿਗਾਹ ਚ ਆ ਗਏ। ਫੋਨ ਚੱਕ ਆਪਦਾ।
ਹਾਂ।
ਲੋਕੇਸ਼ਨ ਲੋਕੂਸ਼ਨ ਜੀ ਲਾ ਲਾ ਉਹਦਾ ਨੰਬਰ ਦੇ।
ਕੋਈ ਲੱਗੇ ਲੋੜ ਹੀ ਨਹੀਂ, ਲੋੜ ਹੀ ਮੈਨੂੰ ਪਤੀ ਆ, ਕੋਈ ਗੱਲ ਨਹੀਂ, ਇਹ ਕਿੱਥੇ ਜਾਂਦੇ ਹੁੰਦੇ ਆ, ਸਾਡਾ ਰੋਜ਼ ਦਾ ਕੰਮ ਆਗਾ।
ਕੱਢ ਆ ਜਾ।
ਕੋਈ ਗੱਲ ਨਹੀਂ, ਚੱਲ ਆ।
ਅੱਜ ਹੈ ਛਾਪਾ ਮਾਰੀ।
ਹੋਰ
ਅੱਜ ਖੇੜਾ ਜਾ ਪਤਾ ਨਹੀਂ ਕਿੱਥੇ ਰਹਿ ਗਿਆ। ਕਦੋਂ ਦਾ ਤਾਂ ਫੋਨ ਕਰਿਆ, ਅੱਡੇ ਤੇ ਆ ਜਾ, ਅੱਡੇ ਤੇ, ਅੱਡੇ ਤੇ ਵੀ ਆ ਗਈ। ਆਖੇ ਮੈਂ ਆ ਜੂੰ ਗੱਡੀ ਲੈ ਕੇ, ਹਜੇ ਤੱਕ ਨਹੀਂ ਆਇਆ। ਜੇ ਕਿਤੇ ਇੱਥੇ ਹੋਰ ਕਿਸੇ ਨੇ ਦੇਖ ਲਿਆ ਅੱਡੇ ਤੇ ਚੜ੍ਹਦੀ ਨੂੰ ਗੱਡੀ ਲੈ ਕੇ, ਫੇਰ ਕੀ ਕਰਾਂ? ਫੋਨ ਲਾਵਾਂ ਕਿ ਨਾ? ਪੂਰਾ ਇੱਕ ਘੰਟਾ ਹੋ ਗਿਆ ਬੈਠੀ ਨੂੰ। ਦੀਦੀ ਤਾਂ ਹੈ ਨਹੀਂ, ਕਹਿੰਦਾ ਮੈਂ ਗੱਡੀ ਲੈ ਕੇ ਆਉਂਗਾ, ਕਿਤੇ ਨਹੀਂ ਦੀ
ਨਾ ਫਿਰ ਚੱਲਿਆ ਮਾੜਾ ਕਰੜਾ ਰਹੀ।
ਹਾਂ, ਉਹ ਮਹਾ ਕੀ ਕਰਾਏਗਾ ਓਏ?
ਉਹ ਟਰੱਕ ਕੰਜਰ ਦਾ ਕੋਈ ਲੋੜ ਪੈ ਜਾਂਦੀ ਹੈਗੀ ਕਈ ਵਾਰੀ, ਕੋਈ ਮੂਹਰੇ ਮੂਹਰੇ ਆ ਜਾਂਦਾ ਹੈਗਾ ਪੁੱਛਣ ਲੱਗ ਮਾਲ ਚੱਕਣਾ, ਕਈ ਵਾਰੀ ਕੋਈ ਪੁਲਿਸ ਵਾਲਾ ਪੁੱਛ ਪੁੱਛ ਕਰਦਾ, ਕਹਿੰਦਾ ਰਿਸ਼ਤੇਦਾਰੀ ਤੋਂ ਸਾਡੇ।
ਉਹ ਮਾਲ ਓਏ ਮਾਲ ਮੂਲ ਤਾਂ ਨਹੀਂ ਚੱਕਣਾ ਓਏ। ਕੰਜਰ ਦੇ ਤਾਂ ਹੀ ਭਜਾਰੀ ਲੜਦੇ ਸੀ ਉੱਤੋਂ ਦੀ ਚੜਾ।
ਲੱਗਦੀ ਹੈਗੀ, ਖੇੜੇ ਵਾਲੀ ਵੀ ਲੱਗਦੀ ਹੈ, ਉਹੀ ਲੱਗਦਾ ਗਾ। ਚੱਲ ਉੱਥੇ ਹੀ ਖੜਦੀ ਆਂ। ਆ ਇੱਕ ਹੋਰ ਕਿਹਨੂੰ ਚੱਕ ਲਿਆ ਨਾਲ।
ਓਏ ਆ ਜਾ ਆ ਜਾ ਆ ਜਾ ਕਰਾਂ ਹੋਰ ਉਠਾ ਬਣਾ ਕਰਾਂ।
ਓਏ ਆਹੀ ਆ ਓਏ ਮੈਂ ਕੰਜਰ ਦਿਆ।
ਤੇ ਖੇੜਾ ਇੱਕ ਘੰਟਾ ਹੋ ਗਿਆ ਤੈਨੂੰ ਫੋਨ ਕਰੇ ਨੂੰ, ਦੇਖ ਲੈ ਮੈਂ
ਓਏ ਸੌਰੀਏ ਹਵਾ ਪਵਾਉਣ ਲੱਗ ਗਏ ਸੀ ਪੰਪ ਤੋਂ,
ਹਵਾ ਕਾਹਦੀ ਪਵਾਉਣ ਲੱਗ ਗਏ ਸੀਗੇ ਦੱਸ।
ਨਾਲੇ ਤੇਲ ਤੂਲ ਦੀ ਟੈਂਕੀ ਫੁੱਲ ਕਰਾਈ ਐ। ਬਹਿ ਜਾ ਕੇ ਨਾ
ਅੱਛਾ,
ਬਹਿ ਜਾ
ਬੀਕਾਨੇਰ ਗਈ।
ਬਹਿ ਜਾ ਬਹਿ ਜਾ। ਦੇਖਿਆ ਤਾਂ ਨਹੀਂ ਕਿਸੇ ਨੇ ਤੈਨੂੰ?
ਮੈਨੂੰ ਤਾਂ ਕਿਸੇ ਨੇ ਦੇਖਿਆ, ਮੈਂ ਤਾਂ ਮੂੰਹ ਢੱਕੀ ਬੈਠੀ ਸੀਗੀ, ਮੈਨੂੰ ਤਾਂ ਐ ਸੀ ਕੋਈ ਦੇਖ ਵੀ ਨਾ ਲਵੇ ਕਿਤੇ।
ਅੱਛਾ, ਹੋਰ ਭੈਣ ਦਾ ਬੰਦੇ ਮਗਰ ਲਾ ਰੱਖੇ ਆਪਣੇ।
ਸਹੁੰ ਖਾ।
ਹੋਰ
ਹਾਏ ਵਿੱਚ ਖੜਾ, ਮੈਨੂੰ ਤਾਂ ਉਰੀ ਤਾਰ ਦੇ, ਤੂੰ ਮੈਨੂੰ ਮਰਵਾਵੇਂਗਾ।
ਡਰਨਾ ਤੂੰ ਐ ਨਾਲ ਐ ਕਿਉਂ ਡਰਦੀ ਆ
ਓਏ ਡਰਨਾ ਸੌਰੀਏ, ਕੈਲਾ ਤੇਰੇ ਨਾਲ ਐ।
ਮੈਂ ਕਹਿ ਲਿਆ ਕਿਤੇ ਹੋਰ ਨਾ ਮੈਨੂੰ ਮਰਵਾ ਦਿਓ, ਮੇਰੇ ਜਵਾਕ ਰੁੱਲ ਜਾਣਗੇ, ਤੁਹਾਡਾ ਕੁਛ ਨਹੀਂ ਜਾਣਾ, ਮਰ ਜਾਣਿਓ।
ਤੂੰ? ਉਹ ਨਹੀਂ ਆਏ ਹੁਣ ਤੈਨੂੰ ਛੱਡ ਦੂੰ ਫਿਰ ਮੈਂ
ਤੇਰਾ ਕੀ ਪਤਾ ਕਿ ਮੈਂ ਕਰਾਂ ਮੁੱਕਰ ਜੇ ਤੂੰ।
ਮੁੱਕਰ ਤੇ ਮੈਂ ਤੈਨੂੰ ਨਾਲ ਹੀ ਲੈ ਚੱਲੂ, ਘਰ ਹੀ ਲੈ ਚੱਲੂਗਾ।
ਮੈਨੂੰ ਤਾਂ ਡਰ ਲੱਗਦਾ ਜੇ ਕੋਈ ਗੱਲਬਾਤ ਹੋ ਗਈ, ਦੇਖ ਮੇਰਾ ਮਰਨ ਹੋ ਜਾਊਗਾ। ਤੂੰ ਰਹਿਣ ਹੀ ਦੇ, ਮੈਨੂੰ ਤਾਰ ਹੀ ਦੇ।
ਉਹ ਨਹੀਂ ਤੂੰ ਡਰਦੀ ਕਿਉਂ ਆ? ਹੁਣ ਆ ਗਈ ਜਦੋਂ, ਹੁਣ ਇੰਨਾ ਡਰ ਪਤਲਾ ਕਿਉਂ ਕਰਦੀ ਆ?
ਓਏ ਇੱਥੇ ਕੋਈ ਨਹੀਂ ਸਿਆਣਦਾ, ਕਾਲੀਆਂ ਐਨਕਾਂ ਲਾ ਲੀਆਂ ਬਸ ਹੁਣ ਕੋਈ ਨਹੀਂ ਸਿਆਣਦਾ ਕੌਣ ਕੁੜੀ
ਲਾਰੀਆਂ ਹੁਣ ਨਹੀਂ ਧਿਆਨ।
ਦੇਖੀ ਜਾਊ, ਚੱਲੋ ਫਿਰ।
ਆ ਜਾਂਦੀ ਐ ਕਾਲੀ ਗੱਡੀ, ਮੈਨੂੰ ਤਾਂ ਲੱਗਦਾ ਪੁਲਿਸ ਵਾਲੇ ਮਗਰ ਲਾਤੇ।
ਬੱਸ ਕਰਿਆ ਕਰ, ਵੇਲੇ ਡਰਾਈ ਜਾਨਾ ਮੈਨੂੰ।
ਚੱਲ ਚੱਲ ਚੱਲ।
ਉਹ ਡਰਾ ਨਾ ਇਹਨੂੰ ਬਾਹਲੀ।
ਓਏ ਨਹੀਂ ਚੱਲ ਕਰਾਂ ਇਹਨੂੰ ਮੜੇ ਰੇਸ ਦੇ ਕੇ ਕੱਢ ਦੇ।
ਲੈ ਚੱਲ ਕਰ ਪਿੱਛੇ ਕਰ।
ਉਹ ਟਰੈਕਟਰ ਅੱਗੇ ਆਉਣ ਦੇ ਟਰੈਕਟਰ।
ਤੈਨੂੰ ਦਿਖਾ ਦੇਣਾ ਅੱਡੇ ਤੋਂ ਤੀਵੀਂ ਚੜਾਈ ਆ ਨਾ ਇਹਨਾਂ ਨੇ ਦੋਨਾਂ ਨੇ, ਤੈਨੂੰ ਦਿਖਾਤਾ।
ਹਾਂ ਚੜਾਈ ਆ।
ਹੁਣ ਤੂੰ ਐ ਕਰ, ਇੱਥੇ ਲੁਕ ਜਾ, ਆਪਾਂ ਮੂਹਰੇ ਖੜ ਗਏ, ਆਉਣਗੇ ਤਾਂ ਇੱਧਰ ਹੀ। ਠੀਕ, ਮੈਂ ਲੰਘਣ ਨਹੀਂ ਦਿੰਦਾ, ਮੈਂ ਲੰਘਣ ਨਹੀਂ ਦਿੰਦਾ, ਤੂੰ ਇੱਥੇ ਖੜ ਜਾ ਬਸ।
ਮੇਰੀ ਗੱਲ ਸੁਣ ਲੈ, ਹੁਣ ਤੂੰ ਜਾਣੇ ਤੇਰਾ ਕੰਮ ਜਾਣੇ।
ਹੁਣ ਤੈਨੂੰ ਪਤਾ ਲੱਗ ਗਿਆ ਨਾ ਇਹ ਤੀਵੀਆਂ ਕਿਵੇਂ ਚੜਾਉਂਦਾ, ਬਾ ਉਹਲੇ ਚ ਵਗ ਜੀ।
ਹਾਂ
ਚੱਲ ਅੱਜ ਆ ਜਾਣ ਦੇ। ਆ ਲੈ ਲੈ ਵੀ ਭੈਣ ਮਰਾਵੇ ਫੁੱਫੜ ਖੜਾ ਹੋ ਕੇ, ਵਾਧੂ ਪੈਸਾ ਹੈਗਾ, ਅਯਾਸ਼ੀ ਕਰਦਾ ਗਾ, ਐਵੇਂ ਭੂਆ ਨੂੰ ਤੰਗ ਕਰ। ਇਹ ਵੀ ਦੱਸਿਆ ਨੀ ਇਹਨੇ ਹੁਣ ਤੱਕ, ਆਪ ਦੇਖ ਲਿਆ। ਇਹੋ ਜਿਹਾ ਕਿੱਤਾ ਕਰਦੇ ਹੁੰਦੇ ਆ, ਆਉਣ ਦੇ ਇਹਨੂੰ ਦੱਸਦਾ ਪਤਾ ਮੈਂ।
ਕੋਈ ਆ
ਆ ਆ ਆਉਂਦੇ ਆ ਗਏ, ਇਹਨੂੰ ਰੋਕਣ ਦੇ, ਅੱਜ
ਇਹ ਸਾਰਾ
ਆਇਆ ਕਿੱਥੇ ਘੇਰਦੇ ਨਾ ਆਇਆ ਹੁਣ ਆਪਣੇ
ਤਾਂ ਹੀ ਲੰਘਣ ਦਿੰਦਾ ਹੈਗਾ ਦੇਖ ਲਿਓ।
ਮੈਂ ਤਾਂ ਕਹਿੰਦਾ
ਕੋਲ
ਇਹ ਜੇ ਰੋਕਦੇ ਕੀ ਹੋਣਾ।
ਕਾਗਜ਼ ਪੱਤਰ ਹੈ
ਕਾਗਜ਼ ਪੱਤਰ ਹੈਗੇ ਨੇ।
ਤਾਂ ਮਾਰ ਗਏ ਤੇ ਖੇਡੇ ਆਪਾਂ ਤਾਂ।
ਕਾਲ ਜੀ।
ਸਤਿ ਸ੍ਰੀ ਅਕਾਲ। ਠੀਕ ਆ। ਇਧਰ
ਰਿਸ਼ਤੇਦਾਰੀ ਜਾਂਦੇ ਆ ਜੀ।
ਕਿਹੜੀ ਰਿਸ਼ਤੇਦਾਰੀ?
ਭੂਆ ਕੋਲੇ ਜਾਂਦੇ ਆ।
ਨਹੀਂ ਨਹੀਂ, ਇਹ ਤਾਂ ਮਰੀਜ਼ ਆ, ਕੱਪੜਾ ਉਹਨਾਂ ਦਾ ਅਹ ਘਰ ਮਰੀਜ਼ ਨੇ ਕੱਪੜਾ ਲੀੜਾ ਉਹਨਾਂ ਦਾ ਹੱਥ ਲੈ ਕੇ ਜਾਂਦੇ।
ਆ ਕੇ ਮੈਂ ਜੇ ਪਿਆ ਹੈਗਾ ਬੈ ਨਹੀਂ ਹੈਗਾ ਓਏ। ਕੀ ਪਤਾ ਨਹੀਂ। ਅੱਛਾ, ਹੋ ਗਿਆ।
ਉਹ ਤੇ ਜੇ ਹੋ ਰਿਹਾ।
ਕੀ ਗੱਲ ਆ, ਤੇ ਲਵੇ ਵੀ ਹੈਗੇ ਆ। ਹਾਂ, ਕਾਗਜ਼ ਲੈ ਆਓ ਗੱਡੀ ਦੇ। ਆਹ ਤੂੰ ਲੱਗਦੀ ਐ ਨਾ।
ਮੈਂ ਤਾਂ ਹੀ ਵਾਰੀ ਜਿਹੜਾ ਉਹ ਜਗ ਉਹਨਾਂ ਦੇ ਘਰ ਅਸੀਂ
ਬਰਨਾਲਾ
ਕਾਗਜ਼ ਤਾਂ ਸਹੀ ਆ, ਡਰਾਈਵਰੀ
ਡਰਾਈਵਿੰਗ ਬਣਾਉਣਾ ਸੀ।
ਕਿਉਂ ਹਲੇ ਬਣਿਆ ਨਹੀਂ ਹੈਗਾ?
ਬੜਾ ਰਸੀਦ ਦਿੱਤੀ ਨਹੀਂ ਉਹਨੇ ਹਜੇ।
ਇਹਦਾ ਗੱਲ ਹੈਗੀ ਯਾਰ।
ਫਿਰ ਹੁਣ ਕੀ ਕਰੀਏ ਜੀ? ਤੇ ਉਹ ਕਹਿੰਦਾ ਕੱਲ ਨੂੰ ਲੈ ਜੀ ਰਸੀਦ।
ਅੱਛਾ।
ਚਲੋ ਸਾਨੂੰ ਜਾਣ ਦੋ ਜੀ, ਲੇਟ ਹੋਈ।
ਗੱਡੀ ਜਾ ਹਲੇ ਹਲੇ ਕੀ ਹੋਇਆਗਾ? ਬੁਲਾਉਣੇ ਪੈਰ ਪਾਸੇ ਕਰ। ਮੈਡਮ ਨਾ, ਮੈਡਮ ਆ ਮਾੜਾ ਗੱਡੀ ਚੈੱਕ ਕਰੋ ਜੀ, ਹਸਪਤਾਲ ਚ ਜਾ ਰਹੇ ਆ ਇਹ।
ਭੈਣੇ, ਤੁਸੀਂ ਤਾਂ ਕਹਿੰਦੇ ਸੀ ਜਾਣੇ ਪਛਾਣੇ ਲੱਗਦੇ ਨਾ ਮੈਡਮ।
ਪਾਰਟੀ ਨੂੰ ਕਿੱਧਰੋਂ ਆ ਗਈ?
ਆ ਜਾ, ਆ ਜਾ ਮੈਡਮ।
ਕੋਈ ਗੱਲ ਹਾਂ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਤਾਂ ਠੀਕ ਹੈ।
ਖੜ ਜਾ, ਇਹਨੂੰ ਪੁੱਛੀ ਕੌਣ ਹੈ, ਕਿਹਦੀ ਰਿਸ਼ਤੇ।
ਹਾਂ,
ਹਾਂ, ਮੈਂ ਤਾਂ ਹੀ ਕਹਿ ਲਈ।
ਅੱਛਾ, ਕੀ ਰਿਸ਼ਤੇ ਆ?
ਇਹਦੀ ਕੀ ਲੱਗਦੀ ਹੈ ਤੂੰ? ਮੇਰੀ ਗੱਲ ਸੁਣ, ਆ ਜਿਹੜੇ ਕੇਲੇ ਦੀ ਬਹੂ ਛੜਾ ਗਮਾਂਡੀ ਲੱਗ
ਹਾਂ। ਹਾਂ। ਹਾਂ।
ਜਿਹੜਾ ਕੰਮ ਕਰਨਾ ਉਹ ਨਾ ਕਾਗਜ਼ ਚੈੱਕ ਕਰ ਲੈ, ਕਰਨੇ ਘਰ ਵਾਲੇ ਤੋਂ ਕਰ ਲੈਣਾ।
ਕਰਨੀ ਆ ਇਹ ਹਲੇ ਚੈੱਕ ਪਤਾ ਲੱਗੂ ਵੀ ਕਰ ਲੱਗੀ ਆ ਦੁਨੀਆਦਾਰੀ ਹੈ।
ਨਹੀਂ
ਤੁਸੀਂ ਦੁਨੀਆ ਤੇ ਆਪਣਾ ਕੰਮ ਡਿਊਟੀ ਕਰੋ।
ਹਾਂ ਵੀ ਚਖੇੜਾ
ਕੀ
ਹੁੰਦੀ ਨਹੀਂ, ਗੁੰਨਾ ਬੈਠਾ
ਕਾਹਨੂੰ ਆਈ ਬੋਲੀ ਆ ਹੁਣ?
ਹੈ।
ਯਾਰ ਮੈਨੂੰ ਤਾਂ ਇਹ ਲੱਗਦਾ ਜਾਣਾ ਪਛਾਣਾ ਦਾ ਬੰਦਾ
ਲੈ ਦਾ ਕੌਣ ਆ ਮੈਂ?
ਆ ਜਾਣੀ ਪਛਾਣੀ ਹੁਣ ਤੀਵੀਂ
ਭਾਣ ਦਾ ਸਾਡਾ ਹੋਰ ਕੰਮ।
ਨਾ ਹੁਣ ਹੁਣ ਕਿਵੇਂ ਪਤਾ ਲੱਗਿਆ ਤੈਨੂੰ?
ਇਹ ਕੌਣ ਹੈ?
ਆ ਤੀਵੀਆਂ ਚ ਕ- ਇੱਧਰ ਹੋਈ ਤੀਵੀਆਂ ਚੱਕਦਾ ਓਏ ਤੀਵੀਂ
ਤੀਵੀਂ ਦੀ।
ਤੀਵੀਂ ਵਾਲੇ
ਚੱਲ ਬਾਹਰ ਆ, ਆਓ ਬਾਹਰ ਕੱਢ ਇਹਨੂੰ। ਕੋਈ ਕਿਹੜਾ ਕੰਮੇ ਬੰਦੇ ਹੈਗੇ ਉੱਧਰ ਓਏ।
ਇਹਨੂੰ ਵੀ ਕੱਢ ਤਾਂ ਬਾਹਲਾ ਮਾਰਨ ਵਾਲਾ
ਮਾਰ ਮਾਰ ਕੇ ਨਾ ਪੁਰੇ ਕਰ ਦੂੰ ਮੈਂ ਸਰੀ ਨਾਲੇ। ਹੋਰ ਖਾਣੇ ਕੀ ਹੋਗੇ ਤੁਸੀਂ ਹੈ?
ਖਾਣਾ ਖਾਣਾ ਵਾਸਤੇ ਮਾੜਾ ਮੋਟਾ ਖਾ ਲੈ, ਖਾਣ ਜਿਹੜਾ
ਕੀ ਖਾਣਾ?
ਨਾ ਮੇਰੀ
ਹੁੰਦਾ ਜਿਹੜਾ
ਸਮਾਨ ਕਿਹੜਾ?
ਨਾ ਮੇਰੀ ਗੱਲ ਸੁਣ, ਐ ਪੁੱਛ ਵੀ ਬੀਕਾਨੇਰ
ਹੁੰਦਾ।
ਇੱਧਰ
ਵਾਲਾ ਤੂੰ ਰਜਿਸਟਰੀ
ਮੈਂ ਕਰਦਾ ਰਜਿਸਟਰੀ।
ਓਏ ਸਾਹਿਬ,
ਟਾਕੀ ਲੱਗ ਗਿਆ, ਕੀ ਲੱਗਿਆ?
ਨਹੀਂ।
ਨਾ ਲਾ ਦੀ ਤਾਂ।
ਚੱਕ ਦੱਸ ਦੇ ਵੇ ਕੌਣ
ਓਏ ਮੇਰੇ ਘਰ ਆਈ
ਹਾਂ।
ਓਏ ਸਾਹਿਬ,
ਹਾਂ।
ਜਾਣਿਆ।
ਉਹ ਕੀ ਹੋ ਗਿਆ? ਹੈ ਨਹੀਂ ਜਿਹੜੇ ਹੋਏ ਪੂਰੇ
ਮੈਨੂੰ ਕਹਿੰਦਾ ਸੀ ਮੈਂ ਛੜਾਂਗਾ।
ਹਾਂ ਤੇ ਆ।
ਹੋ ਗਿਆ।
ਉੱਡੇ ਨਹੀਂ ਕਾਗਜ਼ ਪੂਰੇ। ਕੀ ਓਏ ਤੂੰ ਚੱਕ ਚੁੱਕ ਕਰਾ ਜੁੱਬਾਂ
ਆਂਦਾ ਦਾ ਚੈੱਕ ਸਾਹਿਬ।
ਐ ਤੇ ਉਹ ਕਹਿੰਦਾ ਕੀ ਹੈ
ਖੜ ਜੇ, ਇਹਨਾਂ ਨੂੰ ਦੀਂਦੀ ਨਹੀਂ ਸੱਜਰਿਆਂ ਨੂੰ।
ਦੀਦਾ ਨਹੀਂ ਹੈਗਾ।
ਓਏ ਸੌਦਾ
ਤੇਰੇ ਨੀ ਗੁੱਸੇ ਚ ਕੁੜੀਏ ਚੈੱਕ ਚੈੱਕ ਕਰੀ, ਇਹ ਜਿਹਾ ਬਲਾ ਕਰਦੇ ਹੁੰਦੇ
ਬੀਕਾਨੇਰ
ਬੀਕਾਨੇਰ ਨਾ ਕੰਨਾਂ ਕੋਲੇ।
ਹੈਗੇ। ਚੈੱਕ।
ਨਾ ਤੂੰ ਆ ਕੀ ਫੜਿਆ ਓਏ?
ਆਹ ਦੇਖ ਦੋ ਦੋ ਫਿਰਦੀ ਐ। ਆਹ ਆਹ ਲੱਛਣ ਨੇ ਇਹਦੇ।
ਆਹ
ਫੋਨ ਮੇਰੇ ਹੈ।
ਹਾਂ
ਫੋਨ ਰੱਖਿਆ ਗੇ
ਓਏ ਸਾਰੀ ਸੌਦਾ ਸੂਦਾ ਕਰਦੇ ਰਹਿੰਦੇ ਯਾਰ।
ਦੋ ਹੀ ਨੇ।
ਸੌਦਾ ਓਏ।
ਓਏ ਪਾਸ ਬਾਹਾਂ ਲੈਤਾ
ਨਾ ਪ- ਤੇਰੇ ਜੰਗੀਆਂ ਨੇ ਹਾਂ ਜੰਨਾ ਮੈਂ ਡਰਾ ਦੇਗਾ
ਦੇਖ ਲੈ,
ਆਪ
ਉਹ ਤੂੰ ਮੇਰੀ ਗੱਲ ਸੁਣ, ਉਹ ਤੂੰ ਸਾਹਿਬ ਜੀ ਇਹਦੇ ਨਾਲ ਮਾਰ ਦਾ ਬੰਦਾ ਮਾਰਦਾਗਾ।
ਨੰਗੇ ਪੈਰ ਤੇ, ਹਾਂ। ਆਪ ਤਾਂ ਹੈਗੇ ਆ, ਜਾ ਤੂੰ ਐ ਦੱਸ ਕੇ ਲੱਛਣ ਕਰੇ ਬੁੜੀਆਂ
ਇੱਧਰ ਹੋਣੀ ਮੇਰੇ ਤੋਂ ਹੋ ਕੇ ਕੋਲੇ ਖੜੀ ਕਿ
ਉਹ ਲੱਛਣ ਕਣਕਾ ਦੇ।
ਜਨਾਦਾ
ਇਹਨੂੰ ਕੋਈ ਟਿਕਾਣਾ ਭਰਾਵਾ ਆ ਵੀ ਲੱਗਾ ਇਹਨੂੰ ਲੁੱਟਿਆ ਪਹਿਲੇ ਦਿਨ
ਕਿੰਨੇ ਸਾਲ ਤੂੰ ਭੂਆ ਨੂੰ ਕਰੀ ਜਾਂਦਾ ਓਏ?
ਕਿੱਥੇ ਤੰਗ ਕਰਦਾ ਇਹਦਾ ਬਾਈ ਖੰਡ ਮਿਸ਼ਰੀ
ਹਾਂ
ਖੰਡ ਵਿੱਚ ਫੜ ਕੀ ਨਹੀਂ ਕਰਦਾ ਮੁੰਡੇ
ਬੀਕਾਨੇਰੀ ਇਸ ਦੀ ਕਰਾਉਂਦਾ ਫੜਦੀ।
ਭਰਾ ਦੀ ਰਿਸ਼ਤੀ ਨਹੀਂ, ਇਹ ਥੋੜੀ ਜਿਹੀ ਕਰਾਉਣ ਗਿਆ ਸੀਗਾ।
ਵਾਲਿਆ ਗੱਲ ਫੜਾ ਖਿਆਂ ਦਾ ਤੈਨੂੰ ਲੈਣਾ ਸਾਡਾ ਤੀਵੀਆਂ ਦਾ ਕਰਨਾ ਓਏ।
ਹਾਂ, ਉਹ ਟੀਵੀ ਕਾਹਨੂੰ ਇਹ ਆ।
ਅਬਲਾ
ਬੱਸ ਤੇ ਚੜ ਜਾਂਦੇ ਓਏ ਨਹੀਂ ਆਪਣੇ ਪਿੰਡ ਓਏ ਬਾਈ
ਬਸ ਤੇ ਕਿੱਥੇ ਮੇਰਾ ਪਿਓ ਦਾ ਸਾਲਿਆ।
ਚੜਾਵਾਂ ਬੱਸ ਤੇ।
ਰੋਕ ਲੈ ਯਾਰ ਬੱਸ।
ਹਾਂ ਲੱਗੂ ਜਦੋਂ ਨਾਲ
ਕਿਵੇਂ
ਚਲੋ ਜਾ ਆਪਣਾ ਦੇ ਕੁਛ ਕਰਦੇ ਆਂਗੇ।
ਨਾ ਦੀ ਗੱਲ ਮੈਨੂੰ ਜਾ ਅੱਜ ਮੈਂ ਸੁਣੋ, ਮੈਂ ਬਾਜ਼ਾਰ ਜਾਣਾ, ਮੈਨੂੰ ਨਹੀਂ ਇਹ ਜਾ ਰਹੇ ਸੀ ਅੱਡੇ ਤੋਂ, ਮੈਂ ਇਹਨਾਂ ਨਾਲ ਮੈਨੂੰ
ਤੂੰ ਕੀ ਕਰਦੀ ਆ? ਕੇਸ ਸਾਰਿਆਂ ਤੇ ਪਾਉਂ ਕਿਸੇ ਦਾ
ਚੜੀ ਇਹ।
ਅੱਛਾ, ਅਸੀਂ ਤਾਂ ਚੜੇ
ਬਸ ਅੱਡੇ ਤੋਂ ਚੜ੍ਹ ਹੁਣ ਕੀ ਪਤਾ
ਮੇਰੀ ਗੱਲ ਭਤੀਜਾ ਮੇਰੇ ਭਤੀਜਾ।
ਅਸੀਂ ਤਾਂ ਚੜੇ ਨਾ।
ਹਾਂ
ਨਹੀਂ, ਮੈਨੂੰ ਇਹ ਗੱਲ ਆਈ ਨਹੀਂ ਹੈਗਾ ਵੀ ਵਿਆਹ ਹੈ ਜੜਾਗਾ, ਮੈਨੂੰ ਤਾਂ ਇੰਨੇ
ਦਾ ਹੋਰ ਤੈਨੂੰ ਐ ਵੀ ਹੈ ਕੁਮਾਰ ਹੈ।
ਫਿਰ ਮੈਂ ਕੋਈ ਇਹਦੇ ਨਾਲ ਗੱਲ ਮੈਂ ਚੜੀ ਜਾਂਦੀ ਵੈਸੇ ਚੜ ਟੱਕਰ ਲੱਗ ਜਾਂਦੀ ਹੈ।
ਮੈਂ ਤਾਂ ਫਿਰ ਐਂ ਕਰਦਾ ਬਾਲੇ ਵਾਦੀ ਮੈਂ ਕਰੀ ਅੱਜ ਕਿਸ ਪਾਂ ਕੋਈ
ਆ ਚ ਖੜੇ ਪਿਆ ਹੈ ਘਰ ਭਰਾ ਆ ਚੱਕ ਕੇ ਸਾਹਮਣੇ ਮੈਂ
ਲੈ ਹੁਣ ਦੱਸ
ਹਾਂ
ਚੱਲੀ, ਮੈਂ ਹੱਥ ਜੋੜਾ ਤੁਹਾਨੂੰ ਦੋਨਾਂ।
ਨਾ ਤੂੰ ਗੱਲ ਸੁਣ, ਤੇ ਤੂੰ ਇਹਦੀ ਘਰ ਵਾਲੀ ਕਹਿੰਦਾ ਨਹੀਂ ਕੈਸੇ ਵਾਲੀਆਂ
ਆ ਨਹੀਂ ਨਹੀਂ ਜਾਣ ਦਿੰਦੀ ਮੈਂ।
ਨਹੀਂ ਨਹੀਂ, ਮੈਂ- ਮੇਰੀ ਗੱਲ ਸੁਣ, ਮੈਂ ਤੋਂ ਗਲਤੀ, ਮੈਂ ਤੁਹਾਨੂੰ ਡਰ
ਮੈਂ
ਤੇਰੇ ਤੇਰੇ ਤਾਂ ਹੈ ਹੀ ਨਹੀਂ।
ਯਾਰ ਨਾਲੇ ਹੋਰ
ਮੈਂ ਝੂਠ ਬੋਲਿਆਗਾ। ਚੁੱਪ ਕਰ ਜਾ, ਆ ਜਾ ਮਰਵਾਉਂਗੇ ਛੜਿਓ ਜੇ। ਮੇਰੀ ਗੱਲ ਤਾਂ ਸੁਣ ਲੈ, ਮੈਂ ਨਾ ਬੱਸ ਦੇਖਦੀ ਸੀ, ਜਾਂਦੇ ਸੀ, ਮੈਨੂੰ ਦੇਖ ਕੇ ਤਾਂ ਜਾ, ਮੈਂ ਤਾਂ ਕਿੱਥੇ ਜਾਣਾ ਸੀ।
ਕਰਦੀ ਕੀ ਨੀ ਕੰਮ ਕਰਦੀ ਨੀ। ਕੀ ਕਰਦਾ ਸੀ ਵਿਚਾਰਾ
ਬਾਜ਼ਾਰ ਨੂੰ ਮੈਂ ਉਹੀ ਜਾਣਾ ਸੀ, ਕੰਮ ਤੇ ਜਾਣਾ ਸੀ, ਬਾਜ਼ਾਰ ਜਾ ਨਹੀਂ ਸਕਦਾ ਹੈਗਾ।
ਨਾਲ ਬੈਠ ਕੇ ਤੀਵੀਆਂ ਬੈਠੀ
ਉਹੀ ਤਾਂ
ਕੀ ਹੋ ਗਿਆ ਵੀ ਮੈਂ ਕਿਸੇ ਨਾਲ ਚੜ੍ਹਨ ਨੂੰ ਮੈਨੂੰ ਪਤਾ
ਆ ਚੜਦਾ ਪਿਆ ਤੂੰ ਆਹ ਹਾਲ ਦੇ ਇਹਨਾਂ ਵਿਆਹ ਬੂ ਕਰਿਆ ਕਿ
ਮੈਂ ਨਹੀਂ ਕਹਿੰਦਾ ਫਿਰ ਕਿਆ ਹੋਇਆ ਮੇਰਾ ਘਰ
ਕਿੱਥੇ ਆ ਤੇਰਾ
ਆਧਾਰ ਕਾਰਡ ਹੈਗਾ।
ਮੇਰੀ ਮੇਰੀ
ਮੇਰੀ ਇਹਦੇ ਕੋਲ ਇਹਦੇ ਕੋਲ ਮੁੰਡਾ
ਮੇਰਾ ਮੁੰਡਾ ਇਹਦੇ ਕੋਲੇ। ਚਲੋ ਉਹ ਤਾਂ ਗੱਲ ਨਹੀਂ ਨਹੀਂ ਲੈਂਦਾ
ਤੂੰ ਇਹਦੇ ਨਾਲ ਵਿਆਹ ਕਰੇਗਾ ਤੇਰੇ ਇੰਨੇ ਕਿੰਨੇ ਕੁ ਘਰ ਵਾਲੇ ਆ?
ਸੁਣਾ ਮੈਂ ਕੋਈ ਨਹੀਂ ਕਰਦੀ ਮੈਂ ਤਾਂ ਬਾਜ਼ਾਰ
ਕਿਉਂ ਕਰਦੀ ਤੂੰ? ਕਿੱਥੇ ਜਾਂਦੇ ਆ? ਸਾਰਾ ਪਿੰਡ ਤੇਰੇ ਵਾਲਾ ਫੜਾ।
ਇਹ ਇਹ
ਇਹ ਤੇਰੇ ਸਾਰਾ
ਕੀ ਗੱਲ ਆ? ਕੀ ਗੱਲ ਆ?
ਉਹਦੇ ਸਾਹਿਬ।
ਇਹ ਐ ਨਹੀਂ ਪਤਾ ਕਿਹੜੇ ਚੱਲ।
ਚੱਲ ਮੇਰੇ
ਚੱਲ
ਚੱਲ ਵੇ
ਬਹਿ ਜਾ, ਚੱਲ
ਚੱਲ।
ਤੇ ਮਾਰ ਮਾਰ ਕੇ ਗਾਹ ਪਾ ਦੋ
ਪਾਏਗਾ
ਚੱਲ ਬੈਠ।
ਉਹ ਕੁਛ ਨਹੀਂ ਹੁੰਦਾ, ਆ ਜਾ, ਤੈਨੂੰ ਛੁਡਾ ਲੂੰ ਖਸਮੀ, ਆ ਜਾ, ਛੁਡਾ ਛੁਡਾਵਾਂਗੇ, ਆ ਜਾ
ਤੂੰ ਗੱਡੀ ਦਾ ਪੂਰੀ ਹੈਗੇ
ਕਰਦਾ ਦੇ ਕੀ ਲੱਛਣ।
ਬਹੁਤ ਚੰਗੇ ਝੂਲਦੇ ਨੇ ਬਾਈ।
ਛੁਡਾ।
ਮੈਂ ਮਰਵਾਵੇਂਗਾ ਹਲੇ ਤੇਰਾ ਭਤੀਜਾ ਸੀਗਾ ਤੈਨੂੰ।
ਚੱਲ ਐਂ ਕਰ, ਬਹਿ ਬਰਾਬਰ। ਚੱਲ ਚੱਲ ਲੈ ਇਹਨਾਂ ਨੂੰ
ਕਹਿੰਦੀ ਬਰਾਨੀ ਦੇ ਨਾਲ
ਬਹਿ ਜਾ, ਤੂੰ ਇਹਦੇ ਮੂਹਰੇ ਬੈਠੀ ਤੇਰੇ ਘਰ ਆਏ।
ਅਗਲਾ ਸ਼ਰਮ ਨੀ
ਚੱਲ ਪਿੱਛੇ ਦੀ ਦੇ ਕੀ ਆ ਲੱਛਣਾ ਹਲੇ ਮਨ ਦੀ ਸ਼ਰਮ
ਹਜੇ ਵੀ ਸ਼ਰਮ ਨਹੀਂ ਆਉਂਦੀ। ਹਾਂ ਚੱਲ ਚੱਲ ਹਜੇ ਵੀ ਚੱਲ ਮੈਂ ਲੈ ਕੇ ਘਰੇ।
ਹੁਣ ਮੈਂ ਕਰਾਂ ਪਲਾਟਾ ਲੈ ਕੇ ਪਲਾਟ ਦਾ ਚੱਕਦੇ ਤੀਵੀਂ ਫਿਰ।
ਹਾਂ
ਚਲੋ ਇੱਥੇ ਥਾਣੇ ਲਾ ਵੜ ਦੂੰ ਨਹੀਂ।
ਭੈੜਿਆ ਚੱਲ ਕੋਈ ਨਾ ਬੜੀ ਪੈਂਦੀ ਲੱਤਾਂ ਤੜਵਾਉਂ ਮੈਂ।
ਖੜ ਜਾ ਪਹਿਲਾਂ, ਤੂੰ ਤਾਂ ਬਚ ਜਾ, ਤੂੰ ਟੁੱਟਣ ਗਿਆ।
ਦੇਖ ਲੈ ਹਜੇ ਤਾਂ ਰੋਂਦੀ ਆ।
ਹਾਂ ਹੁਣ ਕਰਦਾ ਇਹਨਾਂ ਨੂੰ ਮੈਂ।
ਮੇਰੀ ਇਹ ਚ ਭੈਣੇ
ਇਹ ਗਲਤੀ ਹੈ, ਲਾਰੇ ਲਾਲਾ ਘਰੋਂ ਨਿਕਲਦਾ।
ਮੈਨੂੰ ਕੀ
ਉਹ ਗੇਰ ਵੀ ਨਹੀਂ ਦਾ ਹੁਣ।
ਆ ਲੱਗੂ ਤੁਹਾਨੂੰ ਫਿਰ ਕੀ ਪਤਾ ਆ।
ਉਹ ਕਹਿੰਦੇ ਦਾ ਗੇਰ ਤਾਂ ਨਿਕਲਣ ਲੱਗ ਗਿਆ ਤਾਂ ਗੱਡੀ
ਮੈਂ ਬਥੇਰਾ ਕੱਟ ਲਈ, ਮੈਂ ਬਥੇਰਾ ਹੋਰ ਕੱਟ
ਦੱਬ ਦੇ, ਆਪਣਾ ਕੀ ਕਰ ਲੂ?
ਆ। ਮੈਂ ਕਿਹੜੇ ਲਾਵੇ ਥੱਲੇ, ਕਹਿੰਦਾ ਮੇਰੇ
ਓਏ ਓਏ ਦੱਬ ਦੇ।
ਲਾਹਾ ਮਤ ਨੂੰ
ਓਏ ਨਾ ਕੁਛ ਨਹੀਂ ਹੁੰਦਾ ਕਿਹੜਿਆ ਚੱਕ ਦੇ ਸੀ ਅੰਨੀ ਦਵਾਲਾ।
ਕਦੇ ਸਿੱਧੀ ਉਹ ਜਾ ਸਕਦੇ ਭੱਜ ਕੇ।
ਤੇ ਕਰ ਹੀ ਲੈਨੇ ਆ ਫਿਰ, ਵਗ ਜੂਗਾ ਉਹ। ਉਹ ਭਾਣ ਦੇ ਗੱਲ ਸੁਣੀ, ਖੜਜਾ ਬੜਾ ਆ।
ਖੜਾ ਕੇ ਨਹੀਂ ਜਾਂਦਾ ਇਹ। ਹਟ ਜਾ ਪੁੱਤ ਵੇ,
ਕੀ ਹੋ ਗਿਆ?
ਹਟ ਜਾ।
ਉਹ ਗੱਲ ਸੁਣ ਕੇ ਜਾ ਮਾੜੀ ਜੀ।
ਹੈਂ ਉਹ ਮੈਂ ਜਾਣਾ ਯਾਰ, ਤੁਸੀਂ ਵਿਹਲੇ ਤੇ
ਇਹ
ਵਿਹਲੇ ਕਿਉਂ?
ਤੈਨੂੰ ਆਖੇ ਥਾਣੇ ਚਲੋ, ਇੱਥੇ ਕੀ ਕਰਦੇ ਹੋਗੇ?
ਉਹ ਥਾਣੇ ਵੀ
ਮੇਰੀ ਗੱਲ ਸੁਣ, ਫੇਰ ਵੀ
ਹਾਂ
ਚੱਲਾਂਗੇ, ਗੱਲ ਤਾਂ ਸੁਣ ਲਾ।
ਚੱਲ ਸਿਰ ਦਾ ਸਾਈਂ ਆਂਗਾ ਥਾਣੇ ਲਿਜਾਣ ਨਾਲੋਂ।
ਹਾਂ ਆਹੇ ਜੇ ਸਾਈਂ ਤਾਂ ਤੈਨੂੰ ਹੁਣ ਲਾ ਦੇਣਗੇ ਭੂਆ ਪਾਰ। ਹਾਂ ਬੋਲ,
ਮੇਰੀ ਗੱਲ ਸੁਣ, ਤੂੰ ਇੱਥੇ ਹੀ ਇਹਦਾ ਘਰ ਫੈਸਲਾ।
ਉਹ ਤੂੰ ਹੁਣ ਚੱਲ ਜਿਹੜੀ ਹੋ ਜਿਹੜੀ ਹੋ ਗਈ
ਇਹਦਾ ਕੀ ਫੈਸਲਾ ਕਰਨਾ? ਇਹਦੇ ਪੁੜਿਆਂ ਤੇ ਜਦੋਂ ਲਾਏ ਪਾਇਆ ਮੁੱਦਾ ਉਦੋਂ ਹੋਊਗਾ ਫੈਸਲਾ।
ਜਿਹੜੀ ਹੋ ਗਈ ਉਹ ਆ ਗਈ, ਮੁੜ ਕੇ ਨਹੀਂ ਕਰਦੇ ਹੁਣ।
ਨਾ ਨਾ ਬ- ਕੋਈ ਬਖਸ਼ ਬੁਖਸ਼ ਨਹੀਂ ਹੈਗੀ। ਤੁਸੀਂ
ਤੂੰ ਮੇਰੀ ਗੱਲ
ਲੈ ਹੁਣ ਤਾਂ ਮੈਂ ਲੈ
ਥਾਣੇ ਚੱਲੋ। ਹਾਂ
ਸੁਣ, ਇੱਧਰ ਸ਼ਾਮੇ ਹੋ ਜਾ ਪਹਿਲਾਂ, ਧੁੱਪ ਆ ਗਈ ਇੱਧਰ।
ਹੁਣ ਤਾਂ ਮੈਂ ਲਵੇ ਵੀ ਲੱਗਦਾ ਉਹਦੇ
ਥਾਣੇ ਚੱਲੋ,
ਇੱਧਰ ਆ
ਹੈ, ਦੂਰ ਹੋ ਗਿਆ।
ਤੂੰ ਥਾਣੇ ਚੱਲ ਯਾਰ, ਲੱਛਣ ਜੇ ਕੀ ਕਰਦਾਂਗਾ? ਚੱਲ ਤੇਰੇ ਪੁੜੇ ਸੇਕੂੰਗਾ।
ਥਾਣੇ ਕੀ ਕਰੇਗਾ ਜਾ ਕੇ ਭਾਣਜੇ ਯਾਰ, ਉਹੀ ਗੱਲ, ਮਾਮੇ ਨੂੰ ਕੁੱਟੇਗਾ, ਮਾਮੇ ਨੂੰ ਕੁੱਟੇਗਾ।
ਮਾਮ ਕਹਿੰਦਾ ਮਾਮੇ ਨੂੰ ਕੁੱਟੇਗਾ, ਡੱਕਿਆ ਪਤੰਦਰ ਪਤਾ ਨਹੀਂ ਕਾਹਦੇ ਨਾਲ ਹੁੰਦਾ।
ਤੂੰ ਪੂਰਾ ਆ ਇੱਧਰ, ਗੱਲ ਸੁਣ ਮੇਰੀ। ਮੈਂ ਫੁੱਫੜ ਲਾਦਾ ਭੈਣ ਦਾ, ਇਹਨੂੰ ਨੀ ਸੁਣਦਾ ਹੁਣ ਕੁਛ ਵੀ।
ਹੈਂ ਹੈਂ ਮਾਮਾ ਤੂੰ ਮੇਰਾ ਫੱਫੜਾਂਗਾ।
ਓਏ ਇੱਧਰ ਹੋ ਜਾਓ, ਗੱਡੀਆਂ ਵੱਡੀਆਂ ਹੋਈਆਂ ਯਾਰ, ਗੱਲ ਨਿਬੇੜ
ਇੱਧਰ ਆ,
ਓਏ ਮਰੀ ਜਾਂਦੇ ਹੋਗੇ। ਚੱਲ ਇੱਧਰ ਆ। ਹਾਂ ਹੁਣ ਦੱਸ ਕੀ ਕਹਿੰਦਾ ਸੀਗਾ?
ਮੇਰੀ ਗੱਲ ਸੁਣ ਲੈ, ਕੰਨ ਫੜਾ ਕੇ ਇਹਨੂੰ ਬਿਠਾ ਇੱਥੇ ਪੈਰਾਂ ਪਰ, ਇੱਥੇ ਬੈਠ, ਹੱਥ ਬੰਨ, ਹੱਥ ਬੰਨ, ਹੱਥ ਬੰਨ, ਤੂੰ ਵੀ ਇੱਧਰ ਬੈਠ,
ਹਾਂ ਹਾਂ ਦੱਸ ਓਏ, ਥਾਣੇ ਜਾਣਾਗਾ ਕਿ ਉਹ ਕਰਨਾਗਾ?
ਲੈ ਹੱਥ ਬੰਨ ਲੈ, ਏਦੋਂ ਮੁੜ ਕੇ ਅਸੀਂ ਨਹੀਂ
ਓਏ ਲੈ
ਬੈਠ, ਤੂੰ ਵੀ ਬੰਨਣੀ।
ਕਰਦੇ ਕੰਮ। ਲੈ
ਗਲਤੀਆਂ ਕਰਦੇ ਆ ਨਾਲੇ।
ਜੇ ਦੋ ਮੁੜ ਕੇ ਦੀ ਨਾ ਤੂੰ ਇਹੋ ਜਿਹੇ ਲੱਛਣ ਕਰਦੀ, ਇਸ ਘਰੋਂ ਜਾ ਕੇ ਲੈ ਜਾਊਂਗਾ ਮੈਂ।
ਹਾਂ ਇੱਧਰ ਮੂੰਹ ਚੱਕ ਉੱਤੇ, ਮੂੰਹ ਚੱਕ ਉੱਤੇ।
ਮੈਂ ਤਾਂ ਗੱਲ ਤੇ ਇੱਦਾਂ ਮੁੜ ਕੇ ਆ ਬੰਦਿਆਂ ਦੇ ਨੇੜੇ ਤੇੜੇ ਵੀ ਮੈਂ ਆਉਂਦੀ ਹੈਗੀ, ਬਸ ਮੈਨੂੰ ਹੁਣ ਮਾਫ ਕਰ ਦੋ।
ਨਾ ਤੂੰ ਓਏ ਤੂੰ ਸਾਂਝਾ ਬਿੱਲਾ ਬਣ ਜਾਣਾ, ਕਦੇ ਕਿੱਧਰ ਕਦੇ ਕਿੱਧਰ।
ਓਏ ਮੈਨੂੰ ਤਾਂ ਆਹ ਲੈ ਕੇ ਆਇਆ ਸੀਗਾ ਚਕੇੜਾ, ਕਹਿੰਦਾ ਅੱਜ ਸੌਦੇ ਵਾਲੇ ਨੂੰ ਰੁਪਈਏ ਦੇ ਕੇ ਆਉਣੇ, ਗਾਹਾਂ ਸੌਦਾ ਬਣ ਗਿਆ ਸੀ।
ਇਹਦਾ ਕੱਲ ਨੂੰ ਹੋਰ ਕਿਤੇ ਲੈ ਕੇ ਜਾਊਗਾ।
ਉਹ ਚੱਲ ਫਿਰ ਹੌਲੀ ਹੌਲੀ ਉਹ ਕਰ ਲਾਂਗੇ।
ਹੈਂ?
ਇਹ ਤੂੰ ਮੁੜ ਕੇ ਤਾਂ ਨਹੀਂ ਕਰਦਾ ਇਹ ਗਲਤੀਆਂ, ਦੱਸ।
ਕੀ ਕਰ ਲਾਂਗੇ? ਹੈਂ?
ਗਲਤੀ ਕਰਦੇ ਨੀ ਮੁੜ ਕੇ ਤੂੰ
ਨਹੀਂ ਕਰਦੇ ਸਾਹਿਬ ਜੀ।
ਦੇਖ ਲੈ,
ਅੱਜ ਬਾਅਦ ਨਹੀਂ ਕਰਦੀ ਸਾਹਿਬ ਜੀ।
ਬਾ ਮੈਂ ਹੁਣ ਨਾ ਇਹਨਾਂ ਦੇ ਨਾਲ ਵੀ ਨਹੀਂ ਜਾਂਦੀ, ਮੈਂ ਬੱਸ ਤੇ ਹੀ ਵਗ ਜੂੰਗੀ ਆਪਦਾ ਜਿੱਧਰ ਜਾਣਾਗਾ, ਮੈਂ ਘਰੇ ਵੀ ਆਪਦਾ ਬੱਸ ਤੇ ਵਗ ਜੂ।
ਕੰਨ ਕੰਨ ਫੜ ਲੈ।
ਨਾ ਨਾ ਚੜਿਆ ਕਰੀ ਗੱਡੀਆਂ 'ਚ।
ਆ ਤੇਰਾ ਬੰਦਾ ਭੈਣੇ ਤੇਰੇ ਕੋਲੇ ਆ, ਏਦਾਂ ਮੁੜ ਕੇ ਤਾਂ ਮੈਂ ਤੇ ਪਰਛਾਵੇਂ ਤੇ ਵੀ ਨਹੀਂ ਆਉਂਦੀ।
ਜੇ ਐਦੋਂ ਮੁੜ ਕੇ ਪਤਾ ਲੱਗ ਗਿਆ ਨਾ ਮੈਨੂੰ ਤੀਵੀਂ ਕਿ ਨਹੀਂ ਝਾਕਦਾ ਮੀਆਂ ਭੂਆ ਤੋਂ ਬਿਨਾ, ਇਹ ਦੇਖ ਲੈ ਘਰੇ ਆ ਕੇ ਨਾ ਲੱਤਾਂ ਵੱਢ ਕੇ ਜਾਊਂਗਾ।
ਸਮਝ ਗਏ ਆ।
ਜੇ ਤੈਨੂੰ ਆਇਆ ਵੀ ਮੈਂ ਚੋਰੀ ਛੁਪੇ ਕਰ ਲੂੰ, ਉਹ ਨਹੀਂ ਕਰਨ ਦਿੰਦਾ। ਸਾਡੀ ਅੱਖ ਤੋਂ ਕੋਈ ਨਹੀਂ ਬਚਦਾ ਹੈਗਾ, ਵੱਡੇ ਵੱਡੇ ਫੜ ਰੱਖੇ ਹੈਗੇ।
ਓਏ ਇਹ ਤਾਂ ਤੇਰਾ ਭਾਣਜਾ ਨਿਕਲਿਆ, ਜੇ ਕਿਸੇ ਨੂੰ ਹੋਰ ਅੜ ਜਾਂਦੇ ਨੇ ਗੱਡੀ ਜਾਂਦੀ ਨਾਲੇ ਆਪਾਂ ਜਾਂਦੇ ਅੰਦਰ।
ਹਾਂ, ਮੈਂ ਸਣੇ ਗੱਡੀ ਠੋਕੂ ਥਾਣੇ ਚ ਤੁਹਾਨੂੰ।
ਹੋਰ ਚੱਲ ਗਲਤੀ ਹੋ ਗਈ ਭਾਈ।
ਹੈਂ? ਚੱਲ ਕੋਈ ਨੀ ਸਾਹਿਬ ਜੀ।
ਚਲੋ ਵਗ ਜਾਓ, ਨਿਕਲੋ।
ਮੈਂ ਜਾਨੀ ਆ।
ਹਾਂ, ਜਾਨੀ ਹੁਣ ਤਾਂ ਆਪੀ ਜਾਨੀ ਆ।
ਆਇਆ ਭਾਈ, ਛੱਡ ਆਵਾਂਗੇ।
ਨਾ ਨਾ ਬਾਈ, ਬਸ ਆ ਬੰਨੇ ਹੱਥ ਤੁਹਾਡੇ ਮੂਹਰੇ, ਮੈਂ ਤਾਂ ਆਪੇ ਵਗ ਜੂ।
ਲੈ ਆ ਜਾ। ਜਾ ਨੀ ਜਾ ਭੈਣੇ।
ਇਹ ਵੀ ਨਹੀਂ ਹਟਦਾ ਹੈਗਾ। ਚਲੋ ਚੱਲ
ਤਾਂ ਬਹੁਤ ਵੱਡੇ ਕੁੱਤੇ ਦਾ ਵੱਢਿਆ ਹੋਇਆ ਇਹ।
ਓਏ ਚੱਲ ਕਹਿੰਦੇ ਆ।
ਹਾਂ, ਚਲੋ ਵੀ
ਓਏ ਮਿੰਨੀ ਬੱਸ ਆਉਂਦੀ ਆ ਓਏ।
ਜੜ ਦੇ,
ਚਲੋ ਚਲੋ, ਆਪਣੀ ਬੱਸ ਬੱਸ ਲੱਗ ਜੂਗੀ, ਉਹ ਆ ਗਈ ਬੱਸ।
ਬਸ ਕੱਟ ਦੇ ਖੇਡ।